ਪਠਾਨਕੋਟ ਦੀ ਧੀ ਨੇ ਵਧਾਇਆ ਪਠਾਨਕੋਟ ਦਾ ਨਾਲ। ਭਾਰਤੀ ਫੌਜ 'ਚ ਲੈਫਟੀਨੈਂਟ ਵਜੋਂ ਹੋਈ ਸਲੈਕਸ਼ਨ। ਸਲੈਕਸ਼ਨ ਮਗਰੋਂ ਘਰ ਪਰਤਣ ਦੇ ਪਰਿਵਾਰ ਨੇ ਕੀਤਾ ਨਿੱਘਾ ਸਵਾਗਤ। ਜ਼ਿਲ੍ਹਾ ਪਠਾਨਕੋਟ, ਜਿਹੜਾ ਕਿ ਸ਼ਹੀਦਾਂ ਦੀ ਧਰਤੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਤੇ ਇਸ ਜ਼ਿਲ੍ਹੇ ਦੇ ਨੌਜਵਾਨ ਜੋ ਕਿ ਸੈਨਾ ਵਿੱਚ ਭਰਤੀ ਹੋ ਦੇਸ਼ ਸੇਵਾ ਲਈ ਅੱਗੇ ਆਉਂਦੇ ਹਨ, ਤੇ ਇਸ ਤਰ੍ਹਾਂ ਇੱਕ ਵਾਰ ਫਿਰ ਤੋਂ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ। ਪਠਾਨਕੋਟ ਦੀ ਲੜਕੀ ਦੀਕਸ਼ਾ ਵੱਲੋਂ ਸੈਨਾ ਦੇ ਵਿੱਚ ਅਫਸਰ ਦੀ ਭਰਤੀ ਲਈ ਸਿਲੈਕਸ਼ਨ ਹੋਣ ਤੋਂ ਬਾਅਦ ਪਠਾਨਕੋਟ ਪਹੁੰਚੀ ਤਾਂ ਉਸ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਦੀਕਸ਼ਾ ਵੱਲੋਂ ਆਪਣੇ ਮਾਤਾ-ਪਿਤਾ ਦਾ ਨਾਮ ਜਿੱਥੇ ਰੋਸ਼ਨ ਕੀਤਾ, ਉੱਥੇ ਹੀ ਪਠਾਨਕੋਟ ਦਾ ਵੀ ਮਾਣ ਵਧਾਇਆ। ਸਾਡੇ ਚੈਨਲ ਦੀ ਟੀਮ ਵੱਲੋਂ ਦੀਕਸ਼ਾ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਮੇਰੇ ਮਾਤਾ-ਪਿਤਾ ਦਾ ਸੁਪਨਾ ਸੀ ਕਿ ਮੈਂ ਸੈਨਾ ਦੇ ਵਿੱਚ ਭਰਤੀ ਹੋ ਦੇਸ਼ ਦੀ ਸੇਵਾ ਕਰਾਂ, ਤੇ ਉਸ ਲਈ ਮੈਨੂੰ ਉਹਨਾਂ ਨੇ ਹੌਸਲਾ ਦਿੱਤਾ, ਤੇ ਮੇਰੇ ਵੱਲੋਂ ਸਖਤ ਮਿਹਨਤ ਤੋਂ ਬਾਅਦ ਅੱਜ ਮੈਂ ਬਤੌਰ ਆਰਮੀ ਅਫਸਰ ਦੀ ਭਰਤੀ ਲਈ ਮੇਰੀ ਸਿਲੈਕਸ਼ਨ ਸੈਨਾ ਵਿੱਚ ਹੋਈ ਹੈ। ਦੀਕਸ਼ਾ ਨੇ ਕਿਹਾ ਕਿ ਅਗਰ ਤੁਸੀਂ ਕਿਸੇ ਮੰਜ਼ਿਲ ਨੂੰ ਪਾਉਣਾ ਹੈ ਤੇ ਉਸ ਲਈ ਤੁਹਾਨੂੰ ਸਖਤ ਮਿਹਨਤ ਕਰਨ ਦੀ ਜ਼ਰੂਰਤ ਹੈ, ਕਾਮਯਾਬੀ ਤੁਹਾਨੂੰ ਜ਼ਰੂਰ ਮਿਲੇਗੀ ਤੇ ਮਨ ਨੂੰ ਖੁਸ਼ੀ ਵੀ।
ਸੋ ਮੇਰਾ ਨਾਮ ਦੀਕਸ਼ਾ ਹੈ। ਮੇਰਾ ਅੱਜ ਫਾਈਨਲੀ ਇਹ ਸੁਪਨਾ ਪੂਰਾ ਹੋ ਗਿਆ। ਤਾਂ ਅਕਤੂਬਰ ਦੇ ਵਿੱਚ ਮੇਰੀ ਜੁਆਇਨਿੰਗ ਹੈ OTA Chennai ਦੇ ਵਿੱਚ। ਤਾਂ 8 ਮਹੀਨੇ ਬਾਅਦ ਸਤੰਬਰ ਦੇ ਵਿੱਚ ਪਾਸ ਆਊਟ ਹੋਊਂਗੀ ਐਜ਼ ਅ ਕਮਿਸ਼ਨਡ ਆਫੀਸਰ। ਫਿਰ ਦੀਕਸ਼ਾ ਨਹੀਂ ਕਹੋਗੇ, ਫਿਰ ਲੈਫਟੀਨੈਂਟ ਦੀਕਸ਼ਾ ਕਹੋਗੇ। ਤੇ ਬਸ ਅੱਜ ਬਹੁਤ ਖੁਸ਼ੀ ਦਾ ਮੌਕਾ ਹੈ, ਸਭ ਨੇ ਬਹੁਤ ਵਧੀਆ welcome ਕੀਤਾ, ਬਹੁਤ ਖੁਸ਼ੀ ਹੋ ਰਹੀ ਹੈ, ਸਭ ਪ੍ਰਾਊਡ ਫੀਲ ਕਰਾਤਾ ਸਭ ਨੂੰ, ਤਾਂ ਫਾਈਨਲੀ ਕਰ ਹੀ ਦਿੱਤਾ।
ਅੱਜ ਘਰ ਪਹੁੰਚੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਸ ਇਹੀ ਹੈ, ਕਦ ਤੋਂ ਘਰੋਂ ਬਾਹਰ ਨਿਕਲੇ ਸੀਗੇ ਕੁਝ ਕਰਨ ਲਈ, ਤਾਂ ਅੱਜ ਐਂਟਰੀ ਕਰੀ ਹੈ ਕੁਝ ਕਰਕੇ, ਤਾਂ ਸਭ ਡਨ ਹੈ।
ਕੀ ਫਰਕ ਕੀ ਲੱਗਦਾ ਪਿਆ, ਤੁਸੀਂ ਆਮ ਇਨਸਾਨ ਸੀ ਜਦੋਂ ਉਸਲੇ ਦਾ ਔਰ ਹੁਣ ਦਾ, ਜਿਸ ਤਰ੍ਹਾਂ ਤੁਸੀਂ ਅਫਸਰ ਬਣਨ ਜਾ ਰਹੇ ਹੋ, ਕੀ ਫਰਕ ਲੱਗਦਾ ਪਿਆ?
ਫਰਕ ਤਾਂ ਬਸ ਇਹੀ ਹੈ ਕਿ ਉਦੋਂ ਸਟਰਗਲ ਫੇਜ਼ 'ਚ ਹੁੰਦੇ ਆ ਜਦੋਂ, ਬਹੁਤ ਕੁਝ ਫੇਸ ਕਰਨੇ ਪੈਂਦਾ ਹੈ। ਕਈ ਵਾਰ ਤਾਂ ਸਭ ਸੋਚਦੇ ਆ ਕਦ ਤੋਂ ਲੱਗੇ ਆ, ਪਤਾ ਨਹੀਂ ਕਦੋਂ ਹੋਊਗਾ, ਹੋਊਗਾ ਵੀ ਕਿ ਨਹੀਂ ਹੋਊਗਾ। ਉਸ ਟਾਈਮ ਤੇ ਬਸ ਆਪਣੇ ਤੇ ਭਰੋਸਾ ਰੱਖਣਾ ਹੁੰਦਾ ਹੈ। ਸੈਲਫ ਡਾਊਟ ਵੀ ਆਊਗਾ, ਬਟ ਪਤਾ ਹੈ ਜਦ ਕਰਨਾ ਹੀ ਹੈ ਤਾਂ ਹਾਰ ਤਾਂ ਮੰਨ ਨਹੀਂ ਸਕਦੇ। ਮੇਰੇ ਹਜੇ ਵੀ 10 ਅਟੈਂਪਟ ਪਏ ਹੋਏ ਆ, ਤਾਂ ਹਮੇਸ਼ਾ ਇਹੀ ਸੋਚਦੀ ਸੀ ਕਿ ਇਸ 'ਚ ਨਹੀਂ ਹੋਊਗਾ, ਅਗਲੇ 'ਚ ਹੋ ਜਾਊਗਾ। 10 ਤਾਂ ਪਏ ਆ, ਇੱਕ ਵਾਰ ਤਾਂ ਹੋ ਹੀ ਜਾਊਗਾ। ਉਹ ਤਾਂ ਰੱਬ ਦੀ ਕਿਰਪਾ ਨਾਲ ਫਿਫਥ ਅਟੈਂਪਟ 'ਚ ਹੀ ਹੋ ਗਿਆ। ਤੇ ਮਤਲਬ ਪਤਾ ਤਾਂ ਸੀ ਹੋਣਾ ਹੀ ਹੈ, ਆਪਣੇ ਤੇ ਵਿਸ਼ਵਾਸ ਕਦੀ ਟੁੱਟਿਆ ਨਹੀਂ, ਘਰਦਿਆਂ ਨੇ ਨਹੀਂ ਟੁੱਟਣ ਦਿੱਤਾ ਵਿਸ਼ਵਾਸ ਕਦੀ। ਮੇਨ ਤਾਂ ਵਿਸ਼ਵਾਸ ਹੁੰਦਾ, ਅਗਰ ਵਿਸ਼ਵਾਸ ਰਹੇ ਤਾਂ ਚੀਜ਼ਾਂ ਅਚੀਵ ਹੋ ਜਾਂਦੀਆਂ। ਲੇਟ ਹੋ ਸਕਦੀ ਹੈ ਪਰ ਹੋਊਗੀ ਜ਼ਰੂਰ।
ਸੈਨਾ ਦੇ ਵਿੱਚ ਜਾਣਾ ਹੀ ਕਿਉਂ ਤੁਸੀਂ ਚੁਣਿਆ ਹੈਗਾ?
ਮਤਲਬ ਸ਼ੁਰੂ ਤੋਂ ਹੀ ਮੇਰਾ ਸੁਪਨਾ ਸੀਗਾ, 10th class ਤੋਂ ਹੀ ਸੋਚ ਲਿਆ ਸੀਗਾ ਕਿ ਜਾਣਾ ਹੀ ਜਾਣਾ ਹੈ, ਜਿਵੇਂ ਵੀ ਜਾਊਂਗੀ ਐਜ਼ ਅ ਡਾਕਟਰ ਜਾਂ ਕਿਵੇਂ ਵੀ ਜਾਣਾ ਹੈ। ਪਹਿਲੇ ਤਾਂ ਪਤਾ ਹੀ ਨਹੀਂ ਸੀਗਾ 11 12 ਤੱਕ। ਪੁੱਛਿਆ ਵੀ NDA 'ਚ ਜਾਣਾ ਹੈ, ਕਹਿੰਦੇ NDA ਤਾਂ ਐਲੀਜੀਬਲ ਹੀ ਨਹੀਂ ਕੁੜੀਆਂ ਲਈ। ਤਾਂ ਫਿਰ 12th class ਦੇ ਵਿੱਚ ਪਤਾ ਲੱਗਿਆ ਕਿ ਜਾ ਸਕਦੇ ਆ, ਕੁਝ CDS AFCAT ਕਰਕੇ ਵੀ ਹੁੰਦਾ ਹੈ। ਫਿਰ 12th 'ਚ ਪਤਾ ਲੱਗਿਆ, ਉਸ ਤੋਂ ਬਾਅਦ ਇੱਕ ਇੰਸਟੀਟਿਊਟ ਬਾਰੇ ਪਤਾ ਲੱਗਿਆ, ਮਾਈ ਭਾਗੋ ਜਿਹੜਾ ਹੈਗਾ ਮੋਹਾਲੀ ਦੇ ਵਿੱਚ, ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਟਿਊਟ ਹੈ ਪੰਜਾਬ ਗਵਰਨਮੈਂਟ ਦਾ। ਕਿਤੋਂ ਪਤਾ ਲੱਗਿਆ ਕਿ ਉੱਥੇ ਕਿਤੇ ਨਾ ਕਿਤੇ ਟ੍ਰੇਨਿੰਗ ਮਿਲਦੀ ਹੈ ਇਸ ਫੀਲਡ ਨੂੰ ਲੈ ਕੇ। ਉਸ ਦੇ ਲਈ ਤਿਆਰੀ ਕਰੀ, ਐਗਜ਼ਾਮ ਦੀ ਤਿਆਰੀ ਕਰੀ, ਉਸ ਦਾ ਵੀ ਇੱਕ ਪ੍ਰੋਸੀਜਰ ਹੁੰਦਾ ਐਗਜ਼ਾਮ ਦਾ।
ਇੰਟਰਵਿਊ ਹੋਇਆ, ਮੈਡੀਕਲਸ ਹੋਏ, ਤਾਂ ਪੂਰੇ ਪੰਜਾਬ ਦੇ ਵਿੱਚੋਂ 25 ਗਰਲਸ ਦੀ ਸਿਲੈਕਸ਼ਨ ਹੁੰਦੀ ਆ ਹਰ ਸਾਲ। ਤਾਂ ਮੈਂ 3 ਸਾਲ ਉੱਥੇ ਬਿਤਾਏ ਹੈ। ਉੱਥੇ 3 ਸਾਲ ਬਿਤਾਉਣ ਤੋਂ ਬਾਅਦ ਮੈਨੂੰ ਇੱਕ ਸਾਲ ਹੋਰ ਲੱਗਿਆ ਤੇ ਅੱਜ ਇਹ ਫਿਫਥ ਸਾਲ ਹੈ ਜਿਸ ਦੇ ਵਿੱਚ ਫਾਈਨਲੀ ਮੇਰਾ ਮੈਰਿਟ ਦੇ ਵਿੱਚ ਨਾਮ ਆਇਆ।
ਇਹਦਾ ਸ਼੍ਰੇਅ ਕਿਹਨੂੰ ਦਿੰਦੇ ਹੈਗੇ ਤੁਸੀਂ?
ਮੇਰਾ ਤਾਂ ਸਾਰਾ ਸ਼੍ਰੇਅ ਮੇਰੇ ਘਰਦਿਆਂ ਨੂੰ ਜਾਊਗਾ, ਮੰਮਾ ਨੂੰ ਜਾਊਗਾ, ਪਾਪਾ ਨੂੰ ਜਾਊਗਾ, ਬਸ ਹੋਰ ਤਾਂ ਕੋਈ ਨਹੀਂ ਹੈਗਾ।
ਹਾਂਜੀ, ਕੀ ਕਹਿਣਾ ਜੀ, ਬੇਟੀ ਤੁਹਾਡੀ ਅੱਜ ਟ੍ਰੇਨਿੰਗ ਵਾਸਤੇ ਜਿਹੜੀ ਹੈ ਆਰਮੀ ਦੇ ਵਿੱਚ ਜਾ ਰਹੀ ਹੈਗੀ ਹੈ,
ਬਸ ਲਫ਼ਜ਼ ਨਹੀਂ ਆ ਬੋਲਣ ਨੂੰ ਕੁਝ ਵੀ, ਬਹੁਤ ਖੁਸ਼ ਹੈ ਔਰ ਮੈਂ ਕਹਿੰਦੀ ਹਾਂ ਸਾਰੀ ਬੇਟੀਆਂ ਬਸ ਇੱਦਾਂ ਹੀ ਬਣਨ ਦੀਕਸ਼ਾ ਵਾਂਗ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਜੀ?
ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਅੱਛਾ ਮਹਿਸੂਸ ਹੋ ਰਿਹਾ ਔਰ ਮੈਂ ਆਪ ਦੱਸ ਨਹੀਂ ਸਕਦੀ ਕਿੱਦਾਂ ਮਹਿਸੂਸ ਹੋ ਰਿਹਾ।
ਕਹਿ ਰਹੀ ਮਾਤਾ ਪਿਤਾ ਨੂੰ ਸ਼੍ਰੇਅ ਦੇ ਰਹੀ ਹੈ, ਕਹਿੰਦੇ ਉਹਨਾਂ ਦਾ ਹੀ ਜ਼ੋਰ ਲੱਗਿਆ ਸੀ ਉਹਦਾ।
ਨਹੀਂ, ਇਹਦੀ ਬਹੁਤ ਮਿਹਨਤ ਹੈ ਜੀ, ਸਾਡਾ ਤੇ ਚਲੋ ਅਸੀਂ ਜ਼ੋਰ ਲਗਾਇਆ ਹੈ, ਪਰ ਇਹਦੀ ਬਹੁਤ ਮਿਹਨਤ ਹੈ, ਬਹੁਤ ਮਿਹਨਤ ਕੀਤੀ ਹੈ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਵਨ ਕੁਮਾਰ ਡਿਪਲੋ ਜੀ।
ਪਵਨ ਜੀ, ਕੀ ਕਹਿਣਾ, ਬੇਟੀ ਤੁਹਾਡੀ ਜਿਹੜੀ ਹੈ ਉਹ ਟ੍ਰੇਨਿੰਗ ਵਾਸਤੇ ਜਾ ਰਹੀ ਹੈਗੀ ਹੈ, ਅਫਸਰ ਬਣਨ ਜਾ ਰਹੀ ਹੈ ਆਰਮੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬੇਟੀ ਨੇ ਸਾਡਾ ਸਾਰਿਆਂ ਦਾ ਸੁਪਨਾ, ਪੂਰੇ ਸ਼ਹਿਰ ਦਾ ਸੁਪਨਾ ਪੂਰਾ ਕੀਤਾ ਜੀ। ਮੇਰੇ ਇਕੱਲੇ ਦਾ ਸੁਪਨਾ ਨਹੀਂ, ਪੂਰੀ ਗਲੀ ਦਾ, ਪੂਰੇ ਮੇਰੇ ਯਾਰ ਦੋਸਤ, ਸਾਨੂੰ ਸਾਰਿਆਂ ਨੂੰ ਵਿਸ਼ਵਾਸ ਸੀ ਕਿ ਆਹ ਕੁੜੀ ਬਣੇਗੀ, ਬਣੇਗੀ ਇੱਕ ਦਿਨ, ਔਰ ਅੱਜ ਕਰਕੇ ਦਿਖਾਤਾ ਜੀ ਕੁੜੀ ਨੇ।
ਅੱਜ ਕਿਸ ਤਰ੍ਹਾਂ ਲੱਗ ਰਿਹਾ ਬੇਟੀ ਘਰ ਆਈ ਹੈ?
ਮੈਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ ਜੀ।